ਕੀ ਹਿਸਾਬ
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਿਵਾਨੀ ਬਾਬਾ ਮਾਡਲ ਟਾਊਨ ਤੋਂ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਕਹਿੰਦੇ ਹਾਂ। ਅੱਜ ਮੈਂ ਨਵੇਂ साल के दिन आई हूँ। मैं जो हमारे रिक्शे चलाते बेचारे लोग, उनके लिए मैं मेरी थोड़ी सी लेके आई हूँ, गर्म जैकेटें वगैरह लेके आई हूँ।
ਰੁਕ ਜਾ ਸਾਲਿਆ, ਤੈਨੂੰ ਹੱਥੀ ਹੋਣੀ ਚਿਤਾਉਣਾ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋ, ਪਤਲੀ ਹੈ ਨਾ ਇਹ?
ਉਹਨੂੰ ਦਾ ਪਹਿਲਾਂ ਬਈ।
ਨਹੀਂ ਨਹੀਂ ਨਹੀਂ, ਰਕਸ਼ੇ ਵਾਲਾ ਇੱਧਰ ਹੋ,
ਖਲੋਇਆ, ਇੱਕ ਮਿੰਟ ਖਲੋਇਆ ਯਾਰ।
ਉਹ ਇੱਧਰ
ਗੇਟ ਸਾਰਾ ਲੈਣ ਦੇ ਉੱਤੇ ਵੇਖਣ ਲੱਗਾ ਮੈਂ, ਤੂੰ ਹੀ ਰੌਲਾ ਪਾਈ ਜਾਣ ਡਿਆ।
ਉਹ ਇੱਧਰ ਤੇ ਹੋ, ਤੇ ਰੌਲਾ ਕਾਹਦਾ ਪਾਉਣਾ ਤੇ ਇੱਧਰ ਹੋ। ਹਾਂ।
ਕੀ ਹਿਸਾਬ
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸ਼ਿਵਾਨੀ ਬਾਬਾ ਮਾਡਲ ਟਾਊਨ ਤੋਂ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਕਹਿੰਦੇ ਹਾਂ। ਅੱਜ ਮੈਂ ਨਵੇਂ साल के दिन आई हूँ। मैं जो हमारे रिक्शे चलाते बेचारे लोग, उनके लिए मैं मेरी थोड़ी सी लेके आई हूँ, गर्म जैकेटें वगैरह लेके आई हूँ।
ਰੁਕ ਜਾ ਸਾਲਿਆ, ਤੈਨੂੰ ਹੱਥੀ ਹੋਣੀ ਚਿਤਾਉਣਾ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋ, ਪਤਲੀ ਹੈ ਨਾ ਇਹ?
ਉਹਨੂੰ ਦਾ ਪਹਿਲਾਂ ਬਈ।
ਨਹੀਂ ਨਹੀਂ ਨਹੀਂ, ਰਕਸ਼ੇ ਵਾਲਾ ਇੱਧਰ ਹੋ,
ਖਲੋਇਆ, ਇੱਕ ਮਿੰਟ ਖਲੋਇਆ ਯਾਰ।
ਉਹ ਇੱਧਰ
ਗੇਟ ਸਾਰਾ ਲੈਣ ਦੇ ਉੱਤੇ ਵੇਖਣ ਲੱਗਾ ਮੈਂ, ਤੂੰ ਹੀ ਰੌਲਾ ਪਾਈ ਜਾਣ ਡਿਆ।
ਉਹ ਇੱਧਰ ਤੇ ਹੋ, ਤੇ ਰੌਲਾ ਕਾਹਦਾ ਪਾਉਣਾ ਤੇ ਇੱਧਰ ਹੋ। ਹਾਂ।